ਇਹ ਆ ਗਈ ਆਪਣੀ ਮੁੱਛ ਮਰੌੜ ਚਾਹ।
ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ 3 ਹਫ਼ਤੇ ਪਹਿਲਾਂ ਦਾ ਤੇ 3 ਹਫ਼ਤੇ ਬਾਅਦ ਦਾ ਜਿਹੜਾ ਟਾਈਮ ਹੈ, ਇਹ ਬਹੁਤ ਜ਼ਿਆਦਾ ਕਰੂਸ਼ੀਅਲ ਟਾਈਮ ਹੈ ਜਿਹੜਾ ਸਾਡੀ ਗਾਂ ਦਾ।
And to make it simple.
ਆ ਗਏ ਬਿਆਸ ਦਰਿਆ ਦੇ ਉੱਪਰ। ਲਿਆ ਓਏ, ਖੋਲ੍ਹ ਲੱਸੀ, ਮਿੱਠੀ ਲੱਸੀ ਲਿਆ ਗਾ ਬਾਜ਼ਾਰ। ਹਾਂਜੀ, ਸਤਿ ਸ੍ਰੀ ਅਕਾਲ। ਹੋ ਗਏ ਆਪਾਂ ਰੈਡੀ ਤੇ ਚੱਲੇ ਆਪਾਂ pdfa seminar ਤੇ। ਆਪਣਾ ਸਮਾਨ ਵੀ ਰੈਡੀ, ਬੁਲਟ ਤੇ ਚੱਲੇ ਆਪਾਂ। ਇਹ ਜੇ ਰਾਈਡ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਆਪਣਾ ਮਖੌਟਾ ਇੱਕ ਜਗਦੇਵ ਕੋਲੋਂ ਰੇਨਕੋਟ ਹੈ ਨਹੀਂ ਆ, ਤੇ ਉਹ ਵੀ ਆਪਾਂ ਚੱਕ ਲੈਨੇ ਆ ਉਹਦੇ ਵਾਸਤੇ। ਇਹ ਆਪਾਂ ਆ ਗਏ ਜਗਦੇਵ ਕੇ ਘਰ। ਉਹ ਆ ਗਿਆ ਜਗਦੇਵ, ਨਾਲੇ ਡਿੱਗੀ ਵੀ ਚੁੱਕੀ ਲਿਆਂਦਾ। ਦੁੱਧ ਖੜਨਾ ਉੱਥੇ PDF ਵਾਲਿਆਂ ਵਾਸਤੇ।
ਸੈਂਪਲ ਚੈੱਕ ਕਰਾ ਕੇ ਲਿਆਵਾਂਗੇ।
ਸੈਂਪਲ ਚੈੱਕ ਕਰਾ ਲੈਨੇ ਆ। ਆ ਗਏ ਪਿੰਡ ਉਦੋਕੇ ਤੇ ਰੱਖਣ ਲੱਗਾ ਜਗਦੇਵ ਦੁਕਾਨ ਦੇ ਵਿੱਚ ਦੁੱਧ ਕੈਂਡੀ ਦੇ ਵਿੱਚ, ਤੇ ਫਿਰ ਪਾਉਨੇ ਆ ਚਾਲੇ ਲੁਧਿਆਣੇ ਵੱਲ ਨੂੰ। ਆਪਾਂ ਨੂੰ ਪੈ ਜਾਂਦਾ ਵਾ 120 ਕੁ ਕਿਲੋਮੀਟਰ ਲੁਧਿਆਣਾ ਇੱਥੋਂ। ਆਹ ਜਿਹੜਾ ਆਪਣਾ ਫੇਸ ਮਾਸਕ ਹੈ, ਬਹੁਤ ਹੀ ਵਧੀਆ ਚੀਜ਼ ਹੈ, ਹਵਾ ਵੀ ਨਹੀਂ ਲੱਗਣ ਦਿੰਦਾ ਵਿੱਚ। ਪਤਾ ਨਹੀਂ ਹੁਣ ਆਵਾਜ਼ ਤੁਹਾਨੂੰ ਸੁਣਦੀ ਕਿ ਨਹੀਂ ਸੁਣਦੀ। ਤੇ ਬਾਕੀ ਆਪਾਂ ਦੋਵੇਂ ਬੜੇ ਐਕਸਾਈਟ ਸੀ, ਰਾਤ ਨੂੰ ਨੀਂਦ ਵੀ ਨਹੀਂ ਆਈ ਕਿ ਸਵੇਰੇ ਆਪਾਂ ਜਾਣਾ ਉੱਠ ਕੇ, ਤੇ ਰਾਤ ਨੂੰ ਮੀਂਹ ਪੈਣ ਡਿਆ ਸੀ। ਤੇ ਰੇਨਕੋਟ ਵਗੈਰਾ ਆਪਣੇ ਕੋਲ ਸਭ ਕੁਝ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇਹ ਜੇ ਰਾਈਡਿੰਗ ਆ, ਬ੍ਰਾਂਡ ਚੈੱਕ ਕਰ ਲਓ ਆ ਕੰਪਨੀ ਦਾ। ਤੇ ਇਹ ਚਿਪਕਾਂ ਵਾਂਗੂ ਚਿੰਬੜਿਆ ਡੱਡੂ ਵਾਂਗੂ ਜਿਸ ਤਰ੍ਹਾਂ। ਤੇ ਸਪੇਸ ਵੀ ਇਹਦੀ ਕਾਫੀ ਹੈ, ਇਹਦੇ ਵਿੱਚ ਮੋਬਾਈਲ ਵੀ ਪੈ ਜਾਂਦਾ ਹੈ, ਇਹਦੀ ਚਾਰਜਰ। ਬਾਕੀ ਨਹੁੰ ਆ ਤੇ ਨਾ ਜਾਇਓ, ਨਹੁੰ ਮੇਰੇ ਵੱਡੇ ਹੋਏ ਆ। ਹੈਂ? ਫੜ ਲਾ, ਜੋ ਮਰਜ਼ੀ ਫੜ ਲਾ। ਕੇਕ ਹੈਗਾ? ਕੇਕ ਹੈਗਾ? ਕੇਕ ਜਿਹਾ? ਕੇਕ। ਚੱਲ ਰਸਤੇ 'ਚ ਵੇਖ ਲਾਂਗੇ। ਚਲੋ ਜੀ, ਮਾਰੀਏ ਕਿੱਕ। ਲਓ ਜੀ। ਲਓ ਜੀ, ਪਾ ਲਏ ਚਾਲੂ ਆਪਾਂ, ਕਰ ਲਏ ਚੱਲ, ਪੀੜੀ ਆ। ਕਰ ਲਈ ਟੈਂਕੀ। ਹਾਂ, 500 ਨਾਲ ਟੈਂਕੀ ਫੁੱਲ। ਪਹੁੰਚ ਗਏ ਆਪਾਂ ਬਿਆਸ ਤੇ ਜਗਦੇਵ ਕੋਲ ਹੈ ਨਹੀਂ ਸੀ ਐਨਕਾਂ, ਉਹ ਲੈਣ ਡਿਆ ਦੁਕਾਨ 'ਚ ਖਲੋਤਾ। ਤਕਰੀਬਨ 8 ਵੱਜ ਕੇ 16 ਮਿੰਟ ਹੋ ਗਏ। ਖਲੋਤੇ ਆ ਸਟੇਸ਼ਨ ਵਾਲੀ ਰੋਡ ਤੇ। ਤੇ ਇੱਥੋਂ ਪੀਨੇ ਆ ਫੇਰ ਕੇ ਲੱਸੀ, ਨਾਲੇ ਫੇਰ ਅੱਗੇ ਪਾਉਨੇ ਆ ਚਾਲੇ। ਸਬਜ਼ੀਆਂ, ਸਬਜ਼ੀਆਂ।
ਆ ਗਏ ਬਿਆਸ ਦਰਿਆ ਦੇ ਉੱਪਰ। ਲਿਆ ਓਏ ਖੋਲ੍ਹ ਲੱਸੀ, ਮਿੱਠੀ ਲੱਸੀ।
ਬਹੁਤ ਹੀ ਅੱਛੀ।
ਲਿਆ ਗਾ। ਬਾਜ਼ਾਰ ਤੋਂ ਲੈ ਲਈ।
ਕਿਹੜੀ ਵੇਰਕੇ ਵਾਲੀ ਲੈਣੀ ਤੇ ਮੁੱਲ ਵਾਲੀ?
ਨਹੀਂ, ਵੇਰਕੇ ਵਾਲੀ ਦੇ। ਤੂੰ ਕਿਹੜੀ ਲਈ ਆ?
ਮੈਂ ਮੁੱਲ ਵਾਲੀ।
ਕਿੰਨੇ ਕਿੰਨੇ ਲੱਸੀ ਪੀਤੀ ਦੱਸੋ ਜਰਾ। ਆਪਾਂ ਲੱਗੀ ਪੀ ਲਈਏ। ਸਵਾਦ ਆ
ਆਹ ਵੀ ਮਿੱਠੀ ਆ।
ਯਾਰ, ਨਜ਼ਾਰਾ ਚੈੱਕ ਕਰੋ ਦਰਿਆ ਦਾ। ਚੱਲੀਏ।
ਮਾਰਦੇ ਫਿਰ ਦਰਿਆ।
ਲੱਸੀ ਪੀ ਲਈ ਆਪਾਂ ਤੇ ਪਾਉਂਦੇ ਚਾਲੇ, ਲਿਫਾਫੇ ਆਪਾਂ ਬੰਨ੍ਹ ਲਏ ਆ, ਕਿੱਥੇ ਨਹੀਂ ਆ। ਲੱਗੇ ਆ ਕਰਾਉਣ ਪੋਲਿਊਸ਼ਨ, ਪੋਲਿਊਸ਼ਨ ਹੋਣ ਵਾਲਾ ਸੀ। ਸੱਚੇ ਭਾਜੀ, ਪੋਲਿਊਸ਼ਨ ਕਰਨਾ ਹੈ ਕਰਿਆ।
ਇੱਕ ਨੰਬਰ ਪਲੇਟ ਦੀ ਫੋਟੋ ਖਿੱਚੋ।
ਹਾਂਜੀ,
ਨੰਬਰ ਪਲੇਟ ਦੀ ਫੋਟੋ ਖਿੱਚੋ ਆਪਣੇ ਫੋਨ।
ਅੱਛਾ, ਆਂਦੇ ਨੰਬਰ ਪਲੇਟ ਦੀ ਫੋਟੋ ਖਿੱਚੋ। ਲਓ ਜੀ, ਪਹੁੰਚ ਗਏ ਆਪਾਂ ਲੁਧਿਆਣੇ ਦੇ ਲਾਗੇ ਤੇ 8:45 ਹੋ ਗਏ ਆ ਤੇ 9:30 ਤਕਰੀਬਨ ਟਾਈਮ ਸੀ ਤੇ 15 ਕੁ ਮਿੰਟ ਲੇਟ ਆ। ਬਾਕੀ ਅਜੇ 15-20 ਮਿੰਟ ਆਪਾਂ ਨੂੰ ਅੱਗੇ ਲੱਗ ਜਾਣੇ ਆ ਤੇ ਸਰਚ ਕਰਕੇ ਮੈਪ ਤੇ ਫਿਰ ਜਾਵਾਂਗੇ। ਤੇ ਬਾਕੀ ਆਉਂਦੇ ਆਉਂਦੇ ਮੇਰੇ ਭੂੰਡ ਲੜ ਗਿਆ ਇੱਥੇ ਬਹੁਤ ਜ਼ਿਆਦਾ ਤੇਜ਼ ਆ, ਵੇਖੋ ਚੈੱਕ ਕਰੋ ਜਰਾ। ਤੇ ਜਗਦੇਵ ਉਹ ਜੰਗਲ 'ਚ ਮੰਗਲ ਕਰਨ ਡਿਆ। ਜਗਦੇਵ, ਤੂੰ ਕਿੱਥੋਂ ਨਿਕਲ ਆਇਆ? ਤੂੰ ਕਿੱਧਰ ਤੁਰਿਆ ਫਿਰਦਾ
ਐਡਰੈਸ ਪੁੱਛਣ ਗਿਆ ਸੀ।
ਹੈਂ?
ਮੈਂ ਉਹ ਲੋਕਾਂ ਨੂੰ ਐਡਰੈਸ ਪੁੱਛਣ ਗਿਆ।
ਅੱਛਾ, ਚਲੀਏ, ਅਜੇ ਅੱਗੇ ਆ, ਅਜੇ ਲੁਧਿਆਣਾ ਵੀ ਅੱਗੇ ਆ, ਉਹ ਹੈਗਾ 3-4 ਕਿਲੋਮੀਟਰ।
ਕਿੰਨਾ ਕੁ? ਆਹੋ, ਤੂੰ ਤੇ ਜਾਣ ਕੇ ਥੱਲੇ ਤਾਰ ਤਾ, ਮੈਂ ਤੈਨੂੰ ਕਹਿਣ ਡਿਆ ਸਿੱਧਾ ਹੀ।
ਆਹੋ, ਚੱਲ ਕੋਈ ਨਹੀਂ।
ਚੱਲ।
20 ਮਿੰਟ ਹੋ ਗਏ ਆਪਾਂ ਨੂੰ ਪਾਲ ਆਡੀਟੋਰੀਅਮ ਲੱਭਦਿਆਂ, ਪਰ ਲੱਭਿਆ ਨਹੀਂ ਅਜੇ ਤੱਕ। ਪਤਾ ਨਹੀਂ ਕਿੱਥੇ ਇਹ ਲੋਕੇਸ਼ਨ ਸ਼ੋਅ ਕਰ ਦੇਣੀ ਚਾਹੀਦੀ ਇਹਨਾਂ ਨੂੰ। ਪੁੱਛ ਲਾ, ਪੁੱਛ ਲਾ ਕਿਸੇ ਨੂੰ ਭਰਾਵਾ, ਕਿੱਧਰ ਗਿਆ ਵਾ।
ਇਹ ਤਾਂ ਆ ਗਏ ਆਪਾਂ ਤੇ ਇੱਥੋਂ ਹੁਣ ਪਾਲ ਆਡੀਟੋਰੀਅਮ ਦੇਖਣਾ ਕਿੱਥੇ ਆ। ਤੇ ਅਜੇ ਤਾਂ ਤੁਰੇ ਫਿਰਦੇ ਆਪਾਂ ਨੂੰ ਤੇ ਅਜੇ ਕੋਈ ਦਿਖਿਆ ਨਹੀਂ ਆ। ਇੱਥੇ ਪੁੱਛ ਲੈਨੇ ਕਿਸੇ ਨੂੰ। ਕਾਫੀ ਮਕਸਦ, ਕਾਫੀ ਮਸ਼ੱਕਤ ਕਰਨ ਤੋਂ ਬਾਅਦ ਪਹੁੰਚ ਗਏ ਆ ਫਿਰ। ਦੇਖਦੇ ਹਾਂ ਕਿੱਥੇ ਆ। ਬਹੁਤ ਟਾਈਮ ਲੱਗ ਗਿਆ ਲੁਧਿਆਣੇ ਪਹੁੰਚਦਿਆਂ ਤੇ ਲੁਧਿਆਣਿਓਂ ਅੱਗੇ ਫੇਰ 20-25 ਮਿੰਟ ਲੱਗ ਗਏ, ਮਿਲ ਗਿਆ ਆਖਰ। ਲਾਈਏ ਲੌਕ। ਤੇ ਗਏ ਆਪਾਂ ਫਾਈਨਲ, ਪਰ ਅਜੇ ਸਟਾਰਟ ਨਹੀਂ ਹੋਇਆ।
ਜਿਹੜਾ ਹਾਈ ਟੈਂਪਰੇਚਰ ਦੇ ਉੱਤੇ ਤੇ ਇਹਨੂੰ ਕੋਈ ਵੀ ਜਿਹੜਾ ਮੈਨੂਫੈਕਚਰਿੰਗ ਪ੍ਰੋਸੈਸ ਆ, ਉਹ ਇਹਨੂੰ ਕੰਟਰੋਲ ਨਹੀਂ ਕਰ ਸਕਦਾ। ਜਿੱਦਾਂ ਆਪਾਂ ਜੈਰਾਲੋਨ ਦੀ ਗੱਲ ਕਰੀਏ ਤੇ ਇਹ ਫੀਡ ਪੈਲੇਟਿੰਗ ਦੇ ਵਿੱਚ ਜਾਂ ਫੀਡ ਫਿਲਿੰਗ ਦੇ ਵਿੱਚ ਇਹ ਨਹੀਂ ਖਰਾਬ ਹੁੰਦੀ ਗੀ, ਇਹਨੇ ਜਿਹੜੀ ਫੀਡ ਦੇ ਵਿੱਚ ਆਉਣਾ ਹੀ ਆਉਣਾ। ਅਫਲਾਟੌਕਸਿਨ ਆ ਜਿਹੜਾ, ਇਹ 120 ਤੋਂ ਲੈ ਕੇ 180 ਡਿਗਰੀ ਤੱਕ। ਗ੍ਰੀਨ ਵਾਲੀ ਜਿਹੜੀ ਸਾਈਡ ਹੈਗੀ ਆ, ਉਹ ਉੱਲੀ ਜਿਹੜੀ ਫੀਲਡ ਦੇ ਵਿੱਚ ਤਿਆਰ ਹੁੰਦੀ ਹੈ, ਜਿਹਦੇ ਵਿੱਚ ਫੁਜ਼ੇਰੀਅਮ ਹੈ, ਤੇ ਰੈੱਡ ਵਾਲੀ ਜਿਹੜੀ ਉੱਲੀ ਹੈਗੀ ਆ, ਇਹ ਆਪਣੀ ਸਟੋਰੇਜ ਦੇ ਵਿੱਚ ਜਿਹੜੀ ਡਿਵੈਲਪ ਆ। ਹਾਲਾਂਕਿ ਜਿਹੜੀ ਟੌਕਸਿਸਿਟੀ ਦਾ ਲੈਵਲ ਆ, ਉਹ ਸਾਡੇ ਕਾਫ ਦੇ ਵਿੱਚ ਜਿਹੜੀ ਟੌਕਸਿਸਿਟੀ ਆ, ਸਾਡੀ ਮਿਲਕਿੰਗ ਗਾਵਾਂ ਦੇ ਨਾਲੋਂ ਵੀ ਅੱਧੀ ਚਾਹੀਦੀ ਹੈ। ਕਾਫ ਸਾਡੇ ਜਿਹੜੇ ਉਹ ਜ਼ਿਆਦਾ ਸੈਂਸਿਟਿਵ ਹੈ ਟੌਕਸਿਸਿਟੀ ਨੂੰ ਲੈ ਕੇ। ਜੇਕਰ ਆਪਾਂ
So it seems okay.
Yeah.
So I'm very happy and honored to be here in front of you. I have to thank you, your organization and Adisseo for inviting. And when you look at this period around calving, this is a period of large changes. Everything is changing. You see the intake and the negative energy balance. You see the immune capacity decreasing. You see the calcemia going down. You see the inflammation and the oxidative stress. So the cow will have to manage everything at one time.
ਜੇਕਰ ਆਪਾਂ ਟ੍ਰਾਂਜੀਸ਼ਨ ਦੇ ਵਿੱਚ ਦੇਖਦੇ ਹਾਂ ਕਿ ਆਪਣਾ ਜਿਹੜਾ 60 ਦਿਨ ਤੋਂ ਪਹਿਲਾਂ ਤੇ 60 ਦਿਨ ਤੋਂ ਬਾਅਦ ਦੇ ਵਿੱਚ ਆਪਾਂ ਗ੍ਰਾਫ 'ਚ ਦੇਖਦੇ ਹਾਂ, ਤੇ ਆਪਣੀ ਜਿਹੜੀ ਇਨਟੇਕ ਘਟ ਜਾਂਦੀ ਹੈ, ਨੈਗੇਟਿਵ ਐਨਰਜੀ ਬੈਲੈਂਸ ਦੇ ਵਿੱਚ ਗਾਵਾਂ ਆਉਂਦੀਆਂ ਕਿੰਨੇ ਆਪਣੇ ਜਿਹੜੇ ਲਾਸਟ ਵਾਲੇ 2-3 ਵੀਕ ਤੋਂ ਲੈ ਕੇ ਤੇ ਫਿਰ ਹੌਲੀ ਹੌਲੀ ਜਿਹੜੀਆਂ ਕਵਰ ਕਰਦੀਆਂ ਜਾ ਕੇ ਉਹ 60 ਦਿਨ ਤੱਕ।
ਸੇਮ ਹੀ ਜਿਹੜਾ ਕੈਲਸ਼ੀਅਮ ਦਾ ਲੈਵਲ ਆ, ਉਹ ਕਾਵਿੰਗ ਦੇ ਟਾਈਮ ਡਾਊਨ ਜਾਂਦਾ, ਫਿਰ ਉਹ ਹੌਲੀ ਹੌਲੀ ਅਪ ਕਰਕੇ ਜਿਹੜਾ ਆਪਣੀ ਲਾਈਨ ਤੇ ਆਉਂਦਾ। ਇਮਿਊਨਿਟੀ ਹੈ ਜਿਹੜੀ, ਉਹ ਟ੍ਰਾਂਜੀਸ਼ਨ ਦੇ ਟਾਈਮ ਦੇ ਵਿੱਚ ਆਪਣੇ ਲੋਐਸਟ ਲੈਵਲ ਤੇ ਜਾਂਦੀ ਆ ਤੇ ਹੌਲੀ ਹੌਲੀ ਗੇਨ ਕਰਦੀ ਕਰਦੀ ਜਿਹੜੀ ਉਹ 20 ਦਿਨ ਦੇ ਵਿੱਚ ਅਪ ਜਾਂਦੀ ਆ। ਜਿਹੜਾ ਐਨੀਮਲ ਦੇ ਵਿੱਚ ਇਨਫਲਾਮੇਸ਼ਨ ਆ, ਜਿਹੜੀ ਸੋਜਿਸ਼ ਆ, ਉਹ ਇੱਕਦਮ ਅਪ ਜਾਂਦੀ ਆ ਤੇ ਉਹਨੂੰ ਵੀ ਆਉਣ ਦੇ ਉੱਤੇ ਜਿਹੜਾ ਲਗਭਗ 20 ਦਿਨ ਦਾ ਟਾਈਮ ਲੱਗਦਾ। ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ 3 ਹਫ਼ਤੇ ਪਹਿਲਾਂ ਦਾ ਤੇ 3 ਹਫ਼ਤੇ ਬਾਅਦ ਦਾ ਜਿਹੜਾ ਟਾਈਮ ਹੈ, ਇਹ ਬਹੁਤ ਜ਼ਿਆਦਾ ਕਰੂਸ਼ੀਅਲ ਟਾਈਮ ਹੈ ਜਿਹੜਾ ਸਾਡੀ ਗਾਂ ਦਾ।
And to make it simple,
ਦੇ ਵਿੱਚ ਨਹੀਂ ਹੋਣਾ ਚਾਹੀਦਾ। 50 ਤੋਂ 60% ਜਿਹੜਾ TMR ਆ, ਉਹ 8 mm ਦੀ ਛਾਨਣੀ ਦੇ ਵਿੱਚ ਉੱਪਰ ਹੋਣਾ ਚਾਹੀਦਾ ਤੇ ਮੰਨ ਲਓ 40% ਤੋਂ ਘੱਟ ਜਿਹੜਾ TMR ਆ, ਉਹ ਬਿਲਕੁਲ ਹੇਠਲੀ ਛਾਨਣੀ ਦੇ ਵਿੱਚ ਹੋਣਾ ਚਾਹੀਦਾ। ਲਿਵਰ ਫੰਕਸ਼ਨ ਦੇ ਉੱਤੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਇਹਦੇ ਨਾਲ ਜਿਹੜਾ ਲਿਵਰ ਫੰਕਸ਼ਨ ਇੰਡੈਕਸ ਆ, ਉਹ ਵੀ ਇੰਪਰੂਵ ਹੁੰਦਾ ਤੇ ਨਾਲ ਹੀ ਅਸੀਂ ਜਿਹੜਾ ਕੰਸੀਡਰ ਕਰਨਾ ਕਿ ਜਿਹੜੀ ਅਮੀਨੋ ਐਸਿਡ ਦੀ ਐਕਚੁਅਲ ਦੇ ਵਿੱਚ ਜਿਹੜੀ ਡੋਜ਼ ਆ, ਉਹ ਪੂਰੀ ਹੋਣੀ ਚਾਹੀਦੀ ਆ, ਨਾ ਕਿ ਅਸੀਂ ਇਹਨੂੰ ਕੈਲਕੂਲੇਸ਼ਨ ਕਰਨਾ ਐਨਰਜੀ ਦੇ ਹਿਸਾਬ ਨਾਲ।
And at the end, when you balance for amino acid during this transition period, if you have a look at a whole bunch of new scientific paper, you see that you increase your standard milk, and in this case it is 1.7 kg per day. When you increase your methionine by 11 grams, metabolizable methionine, that means more in MetaSmart or Smartamine or other products. But not only the milk quantity is increased, but also within this milk, the fat content and the protein content. So I know the milk payment system is different.
ਆਪਾਂ ਇਸ ਸਟੱਡੀ ਦੇ ਵਿੱਚ ਦੇਖੀਏ ਕਿ ਜਿਹੜੀ ਲਗਭਗ ਇਹ 30 ਸਟੱਡੀਜ਼ ਹੋਈਆਂ, ਉਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਜਿੱਥੇ ਅਮੀਨੋ ਐਸਿਡ ਜਿਹੜੇ ਐਨੀਮਲ ਨੂੰ ਸਪਲੀਮੈਂਟਡ ਕੀਤੇ ਗਏ ਆ, ਉੱਥੇ ਮਿਲਕ ਪ੍ਰੋਡਕਸ਼ਨ ਤੇ ਵਧੀ ਵਧੀ ਆ, ਨਾਲ ਹੀ ਜਿਹੜੇ ਮਿਲਕ ਦੇ ਕੰਪੋਨੈਂਟ ਆ, ਉਹ ਮਿਲਕ ਫੈਟ ਵੀ ਵਧੀ ਆ ਤੇ ਮਿਲਕ ਪ੍ਰੋਟੀਨ ਵੀ ਜਿਹੜਾ ਵਧਿਆ।
And so the last slide.
ਲਓ ਜੀ, PDFA ਨੇ ਪ੍ਰਬੰਧ ਕੀਤਾ ਖਾਣ ਪੀਣ ਦਾ ਵੀ ਨਾਲ। ਵਧੀਆ ਪ੍ਰਬੰਧ। ਕਿਉਂ ਜਗਦੇਵ?
Good, good.
ਚੱਕ ਦਈਏ ਫੱਟੇ? ਚੱਕ ਦਿੰਦੇ ਆ। ਪਾਣੀ ਲੈ ਲਾ।
ਪਾਣੀ
ਚੱਲ ਕਰ ਦਈਏ ਹੁਣ ਫੜ। ਆਹ ਕਰਦੇ ਆ, ਨਿਕਲਾ ਜਾਓ।
ਚੱਲ ਠੀਕ ਆ, ਬੈਟਰੀ ਲੋ ਹੋਈ ਆ। ਮਾਨ ਢਾਬਾ। ਲਓ ਜੀ, ਪਹੁੰਚ ਗਏ ਆਪਾਂ ਮਾਨ ਢਾਬੇ ਤੇ, ਲੱਗੇ ਆਂ ਪੀਣ ਚਾਹ। ਤੇ ਚਾਹ ਪੀ ਕੇ ਤੇ ਫਿਰ ਪਿੰਡ ਨੂੰ ਵਾਪਸੀ ਕਰਾਂਗੇ। ਮਾਨ ਸਾਹਿਬ। ਇਹ ਆ ਗਈ ਆਪਣੀ ਮੁੱਛ ਮਰੋੜ ਚਾਹ। ਚੱਲ ਦੱਸ, ਸੈਮੀਨਾਰ ਤੋਂ ਹੋ ਕੇ ਆਏ ਆਪਾਂ। ਉਹ ਮਾਮਾ ਗਲਾਸੀਆਂ ਸੁੱਟਣ ਲੱਗਾ ਸੀ।
ਸੈਮੀਨਾਰ ਤੋਂ ਆਉਂਦੇ ਆਉਂਦੇ ਗਲਾਸੀਆਂ ਨੂੰ ਲੱਗੇ ਆਂ ਤੋੜਨ ਆਪਾਂ।
ਹਾਂ, ਦੱਸ ਹੁਣ ਕੀ ਸਿੱਖਣ ਨੂੰ ਮਿਲਿਆ ਹੁਣ ਸੈਮੀਨਾਰ ਦੇ ਵਿੱਚੋਂ?
ਮੈਂ ਬੜਾ ਕੁਝ ਸਿੱਖਿਆ ਵਾ।
ਕੀ ਸਿੱਖ ਲਿਆ ਤੂੰ?
ਮੈਂ ਤਾਂ ਸ਼ੁਰੂ ਤੋਂ ਸਿੱਖਦਾ ਹੀ ਆਉਣ ਡਿਆ ਵਾਂ।
ਨਹੀਂ, ਹੁਣ ਅੱਜ ਕੀ ਦੱਸਿਆ ਡਾਕਟਰ ਨੇ? ਉਹ ਫਰਾਂਸ ਵਾਲੇ ਡਾਕਟਰ ਨੇ ਕੀ ਦੱਸਿਆ?
ਫਰਾਂਸ ਵਾਲੇ ਡਾਕਟਰ ਨੇ ਦੱਸਿਆ ਵੀ ਜਿਹੜੀ ਟ੍ਰਾਂਜੀਸ਼ਨ ਪੀਰੀਅਡ ਹੈ ਨਾ, ਸਭ ਤੋਂ ਮਤਲਬ ਵੀ ਮੇਨ ਪੀਰੀਅਡ ਉਹੀ ਆ, ਜਿਹੜਾ ਆਪਾਂ ਸਾਲ 'ਚ ਦੁੱਧ ਲੈਣਾ ਨਾ, ਉਹ ਟ੍ਰਾਂਜੀਸ਼ਨ ਪੀਰੀਅਡ 'ਚ ਜਿਹੜੀ ਆਪਾਂ ਉਹਦੀ ਕੇਅਰ ਕਰਨੀ ਹੈ ਨਾ, ਉਹਨੇ ਸਾਰਾ ਮਤਲਬ ਵੀ ਸਾਨੂੰ ਪ੍ਰੋਫਿਟ ਦੇਣਾ ਵਾ। ਉਹ ਜਿਹੜੇ ਟ੍ਰਾਂਜੀਸ਼ਨ ਪੀਰੀਅਡ ਹੁੰਦਾ ਗਾ, ਉਹਨੂੰ ਉਹਦਾ ਪੂਰਾ ਆਪਾਂ ਨੂੰ ਮੈਨੇਜ ਰੱਖਣਾ ਪੈਣਾ।
ਬਾਕੀ ਇਹ ਵੀ ਆ ਵੀ ਲੀਵਰ ਜੇ ਤੰਦਰੁਸਤ ਆ, ਫਿਰ ਸਭ ਕੁਝ ਓਕੇ ਆ।
ਹੈਂ, ਲੀਵਰ ਤੇ ਤੰਦਰੁਸਤ ਹੁੰਦਾ ਹੀ ਆ, ਅਸੀਂ ਕਿਹੜਾ ਦੂਜਾ ਡਏ ਆ ਜ਼ਿਆਦਾ ਹੈਵੀ ਪਾਉਣ।
ਜੇ ਲੀਵਰ ਕਈ ਵਾਰ ਕਮਜ਼ੋਰ ਹੁੰਦਾ, ਫਿਰ ਪਚਦਾ ਨਹੀਂ ਨਾ, ਫਿਰ ਆਪੇ ਆਟੋਮੈਟਿਕ ਦੁੱਧ ਨਹੀਂ ਆਉਂਦਾ। ਚਲੋ, ਬਾਕੀ ਵਿੱਚ ਕਲਿੱਪਾਂ ਲਾਈਆਂ, ਤੁਸੀਂ ਵੇਖ ਲਿਓ। ਬਾਹਰ ਆਉਣ ਡਿਆ ਮੀਂਹ, ਚਾਹ ਚੂ ਪੀ ਲਈ ਆ ਤੇ ਜਗਦੇਵ ਮਾਨ ਬਣ ਚੱਲਿਆ ਜੱਸੜ, ਲੌਂਗ ਕੋਟ ਪਾ ਕੇ। ਤੇ ਆਪਣੇ ਕੋਲ ਵੀ ਐਕਸੈਸਰੀ ਹੈਗੀ ਆ ਸਾਰੀ। ਇੱਕ ਆਹ ਵਾ ਆਪਣਾ ਰੇਨਕੋਟ, ਇੱਕ ਆ ਇਹ ਬਖਤਰ ਬੰਦ ਆ, ਇਹਨੂੰ ਖੋਲ੍ਹਦੇ ਆ ਹੁਣ ਜਰਾ ਕੁ। ਹੋ ਗਏ ਆਪਾਂ ਬਖਤਰ ਬੰਦ ਉੱਤੋਂ ਲੈ ਕੇ ਥੱਲੇ ਤੱਕ। ਓਕੇ ਬਾਏ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਚੱਲੇ ਆ ਆਪਾਂ ਫਿਰ ਘਰ ਨੂੰ ਹੁਣ।